ਪੱਥਰ ਦਿਲ। ਅਮਰੀਕਨ ਲੋਕ ਕਹਾਣੀ। ਪੱਥਰ ਦਿਲ ਇੱਕ ਬਹੁਤ ਪ੍ਰਸਿੱਧ ਯੋਧਾ ਸੀ। ਉਹ ਆਪਣੇ ਕਬੀਲੇ ਵਿੱਚ ਆਪਣੀ ਬਹਾਦਰੀ ਤੇ ਚੰਗਾ ਸ਼ਿਕਾਰੀ ਹੋਣ ਲਈ ਚੰਗੀ ਤਰ੍ਹਾਂ ਜਾਣਿਆ ਜਾਂਦਾ ਸੀ। ਇੱਕ ਰਾਤ ਉਸ ਨੂੰ ਸੁਪਨਾ ਆਇਆ ਕਿ ਉਸ ਨੂੰ ਇੱਕ ਆਵਾਜ਼ ਨੇ ਇਉਂ ਕਿਹਾ, “ਜੇ ਤੂੰ ਸਭ ਤੋਂ ਵੱਡਾ ਤੇ ਧਨੀ ਬਣਨਾ ਚਾਹੁੰਦਾ ਹੈਂ, ਰਾਤ ਨੂੰ ਝੀਲ ਤੇ ਜਾ ਅਤੇ ਪਾਣੀ ਨੂੰ ਇੱਕ ਡੰਡੇ ਨਾਲ ਇਉਂ ਕੁੱਟ ਜਿਵੇਂ ਕਿ ਉਹ ਇੱਕ ਢੋਲ ਹੋਵੇ। ਫੇਰ ਜਲਰਾਜ, ਪਾਣੀ ਦਾ ਬਾਦਸ਼ਾਹ, ਬਾਹਰ ਆਵੇਗਾ ਤੇ ਤੇਰੀਆਂ ਇੱਛਾਂ ਪੂਰੀਆਂ ਕਰੇਗਾ।" ਜਾਗਣ ਪਿੱਛੋਂ ਪੱਥਰ ਦਿਲ ਨੇ ਸੁਪਨੇ ਬਾਰੇ ਕੁਝ ਹੋਰ ਨਾ ਸੋਚਿਆ, ਪਰ ਅਗਲੀ ਰਾਤ ਉਸ ਨੂੰ ਫੇਰ ਉਹੀ ਸੁਪਨਾ ਆਇਆ ਤੇ ਇਸ ਪਿੱਛੋਂ ਨਿੱਤ ਹੀ ਰਾਤ ਨੂੰ ਉਸ ਨੂੰ ਉਹੀ ਸੁਪਨਾ ਆਉਂਦਾ ਤੇ ਆਵਾਜ਼ ਸੁਣਦੀ। ਇੱਥੋਂ ਤੱਕ ਕਿ 12 ਰਾਤਾਂ ਲੰਘ ਗਈਆਂ। 12ਵੀਂ ਰਾਤ ਉਸਨੇ ਆਪਣੀ ਪਤਨੀ ਨੂੰ ਜਗਾਇਆ ਅਤੇ ਕਿਹਾ, “ਕੀ ਤੈਨੂੰ ਪਾਣੀ ਉੱਪਰ ਖੜਕਾਟ ਪੈਂਦਾ ਢੋਲ ਦੀ ਆਵਾਜ਼ ਨਹੀਂ ਸੁਣਦੀ? ਤੈਨੂੰ ਟਾਹਣੀਆਂ ਵਿੱਚ ਦੀ ਸ਼ੂਕਦੀ ਹਵਾ ਤੋਂ ਬਿਨਾਂ ਕੁਝ ਹੋਰ ਨਹੀਂ ਸੁਣਦਾ।" ਉਸ ਦੀ ਪਤਨੀ ਨੇ ਉੱਤਰ ਦਿੱਤਾ ਤੇ ਉਹ ਫੇਰ ਸੌਂ ਗਈ। ਪਰ ਪੱਥਰ ਦਿਲ ਨਾ ਸੌਂ ਸਕਿਆ। ਉਸ ਨੂੰ ਕੁਝ ਪਾਣੀ ਵੱਲ ਖਿੱਚਦਾ ਜਾਪ ਰਿਹਾ ਸੀ। ਹੁਣ ਉਸ ਦੀ ਆਪਣੇ ਸੁਪਨੇ ਨੂੰ ਸੱਚਾ ਪਰਤਿਆਉਣ ਦੀ ਬੜੀ ਇੱਛਾ ਸੀ। ਆਖਰ ਉਹ ਹੋਰ ਚਿਰ ਨਾ ਪੈ ਸਕਿਆ। ਉਸਨੇ ਆਪਣਾ ਖੇਸ ਪਾਸੇ ਸੁੱਟਿਆ ਤੇ ਕੁਲੀ ਵਿੱਚੋਂ ਨਿਕਲ ਕੇ ਝੀਲ ਵੱਲ ਦੌੜਿਆ। ਉਹ ਕੰਢਿਆਂ ਤੇ ਜਾ ਕੇ ਰੁਕਿਆ ਨਾ, ਸਗੋਂ ਸਿੱਧਾ ਪਾਣੀ ਵਿੱਚ ਵੜ ਗਿਆ। ਉਸ ਦੇ ਹੱਥ ਵਿੱਚ ਇੱਕ ਡੰਡਾ ਸੀ। ਉਸਨੇ ਇਉਂ ਪਾਣੀ ਕੁੱਟਣਾ ਸ਼ੁਰੂ ਕਰ ਦਿੱਤਾ ਜਿਵੇਂ ਉਸਨੇ ਟੂਣੇ ਵਾਲਿਆਂ ਨੂੰ ਢੋਲ ਕੁੱਟਦੇ ਤੱਕਿਆ ਸੀ। ਐਸੇ ਸਮੇਂ ਉਹ ਆਪਣੇ ਕਬੀਲੇ ਦਾ ਗੀਤ ਵੀ ਗੁਣਗੁਣਾਉਣ ਲੱਗ ਪਿਆ। ਪਹਿਲਾਂ ਉਸਨੇ ਹੌਲੀ-ਹੌਲੀ ਬਹੁਤ ਨੀਵੀਂ ਆਵਾਜ਼ ਵਿੱਚ ਗਾਇਆ, ਫਿਰ ਉੱਚੀ ਤੇ ਹੋਰ ਉੱਚੀ ਤੇ ਕਾਹਲਾ-ਕਾਹਲਾ, ਇੱਥੋਂ ਤੱਕ ਕਿ ਚਾਰ ਚੁਫੇਰੇ ਦੇ ਬ੍ਰਿਛਾਂ ਚੋਂ ਇਸ ਦੀ ਗੂੰਜ ਆਉਣ ਲੱਗੀ। ਉਹ ਰੁਕਿਆ ਨਾ ਅਤੇ ਪਾਣੀ ਨੂੰ ਜ਼ੋਰ-ਜ਼ੋਰ ਦੀ ਕੁੱਟੀ ਗਿਆ, ਇੱਥੋਂ ਤੱਕ ਕਿ ਪਾਣੀ ਵਿੱਚ ਇੱਕ ਛੋਟਾ ਜਿਹਾ ਗੋਲ ਚੱਕਰ ਜਾਂ ਘੁੰਮਣਘੇਰੀ ਬਣ ਗਿਆ। ਹਰ ਵਾਰੀ ਉਹ ਡੰਡੇ ਨੂੰ ਕਾਹਲਾ ਕਰਦਾ ਜਾਂਦਾ ਤੇ ਇਸ ਨਾਲ ਉਸ ਦਾ ਗੀਤ ਵੀ ਤਾਲ ਦਿੰਦਾ। ਪਲੋਪਲੀ ਇਹ ਘੁੰਮਣਘੇਰ ਵੱਡਾ ਸਾਰਾ ਹੋ ਗਿਆ ਤੇ ਉਸ ਦੇ ਲਹਾਮੀ-ਲਹਾਮੀ ਫਿਰਨ ਲੱਗਾ। ਛੋਟੀਆਂ ਮੱਛੀਆਂ ਇਸ ਵਿੱਚ ਆਉਣ ਲੱਗੀਆਂ ਤੇ ਇਹ ਵੱਡੇ ਗੋਲ ਦਾਇਰਿਆਂ ਵਿੱਚ ਘੁੰਮਣਘੇਰੀਆਂ ਖਾਣ ਲੱਗਾ। ਜਿਉਂ ਹੀ ਘੁੰਮਣਘੇਰ ਵੱਡਾ ਤੇ ਤੇਜ਼ ਹੋਇਆ, ਪਾਣੀ ਉਤਾਂਹ ਉੱਠਿਆ। ਪਹਿਲਾਂ ਉਸ ਦੇ ਲੱਕ ਤੇ, ਫਿਰ ਉਸ ਦੀ ਛਾਤੀ ਤੱਕ ਤੇ ਅਖੀਰ ਉਸ ਦੀ ਠੋਡੀ ਤੱਕ। ਪਰ ਫੇਰ ਵੀ ਪੱਥਰ ਦਿਲ ਨੇ ਆਪਣੇ ਹੱਥ ਨੂੰ ਨਾ ਰੋਕਿਆ। ਉਹ ਪਾਣੀ ਨੂੰ ਹੋਰ ਵੀ ਵੱਧ ਕੁੱਟਦਾ ਸੀ ਤੇ ਜਲਰਾਜ ਨੂੰ ਸਾਹਮਣੇ ਆਉਣ ਲਈ ਪੁਕਾਰਦਾ ਸੀ। ਆਖਰ ਉਸ ਦੀ ਇੱਛਾ ਪੂਰੀ ਹੋ ਗਈ। ਜਲਰਾਜ ਪਾਣੀ ਦੇ ਖੜਕਾਟ ਨਾਲ ਆਪਣੀ ਨੀਂਦ ਵਿੱਚੋਂ ਜਾਗਿਆ। ਉਹ ਵੱਡੇ ਸਾਰੇ ਸੱਪ ਦੇ ਰੂਪ ਵਿੱਚ ਪਾਣੀ ਦੀ ਤਹਿ ਤੋਂ ਉਤਾਂਹ ਇਹ ਦੇਖਣ ਲਈ ਆਇਆ ਕਿ ਕਿਸੇ ਨੂੰ ਉਸ ਤਾਈਂ ਕੀ ਵੱਡਾ ਕੰਮ ਹੈ। ਉਸਨੇ ਆਪਣਾ ਸਿਰ ਉਹ ਚੁੱਕਿਆ ਤੇ ਇੱਕ ਵੱਡੀ ਸਾਰੀ ਲੰਮੀ ਫੁੰਕਾਰ ਮਾਰੀ। ਆਪਣੇ ਮਾਲਕ ਦੀ ਆਵਾਜ਼ ਨਾਲ ਪਾਣੀ ਸ਼ਾਂਤ ਹੋ ਗਿਆ। ਉਹ ਥੱਲੇ ਹੀ ਥੱਲੇ ਹੁੰਦਾ ਗਿਆ, ਇੱਥੋਂ ਤੱਕ ਕਿ ਪੱਥਰ ਦਿਲ ਸੁੱਕੀ ਧਰਤੀ ਉੱਪਰ ਖੜ੍ਹਾ ਸੀ। ਫੇਰ ਜਲਰਾਜ ਨੇ ਪੁੱਛਿਆ, “ਤੈਨੂੰ ਮੇਰੇ ਤਾਈਂ ਕੀ ਕੰਮ ਹੈ? ਮੈਨੂੰ ਦੱਸੋ ਕਿ ਮੈਂ ਕਿਵੇਂ ਇੰਨਾ ਅਮੀਰ ਤੇ ਤਗੜਾ ਬਣ ਸਕਦਾ ਹਾਂ ਕਿ ਮੈਂ ਧਰਤੀ ਉੱਤੇ ਸਭ ਤੋਂ ਵੱਡਾ ਸ਼ਿਕਾਰੀ ਹੋਵਾਂ?" ਪੱਥਰ ਦਿਲ ਨੇ ਕਿਹਾ। ਸੱਪ ਨੇ, ਜਿਹੋ ਜਿਹਾ ਕਿ ਜਲਰਾਜ ਸੀ, ਕਿਹਾ, “ਤੂੰ ਦੇਖਦਾ ਹੈਂ ਕਿ ਮੇਰੇ ਸਿਰ ਉੱਪਰ ਕੀ ਪਹਿਨਿਆ ਹੋਇਆ ਹੈ? ਇਸ ਨੂੰ ਲੈ ਲੈ। ਇਹ ਤੇਰੀਆਂ ਸਭ ਇੱਛਾ ਪੂਰੀਆਂ ਕਰ ਦੇਵੇਗਾ, ਪਰ ਇਸ ਦੇ ਵੱਟੇ ਵਿੱਚ ਤੈਨੂੰ ਇੱਕ ਆਪਣਾ ਬੱਚਾ ਮੈਨੂੰ ਦੇਣਾ ਪਵੇਗਾ।"
ਪ੍ਰਸਿੱਧ ਹੋਣ ਲਈ ਉਸ ਦੀ ਇੰਨੀ ਵੱਡੀ ਇੱਛਾ ਸੀ ਕਿ ਪਲ-ਪਲ ਲਈ ਪੱਥਰ ਦਿਲ ਹੋਰ ਸਭ ਕੁਝ ਭੁੱਲ ਗਿਆ। "ਇਹ ਮੈਨੂੰ ਦੇ ਦਿਓ ਤੇ ਜੇ ਤੁਸੀਂ ਚਾਹੁੰਦੇ ਹੋ ਮੇਰੇ ਕੋਲ ਕੁਝ ਵੀ ਹੈ, ਸਭ ਤੁਹਾਡਾ ਹੋਵੇਗਾ," ਉਸਨੇ ਚੀਕ ਕੇ ਕਿਹਾ। ਜਲਰਾਜ ਥੱਲੇ ਨਿਉਂਦਿਆ ਤੇ ਪੱਥਰ ਦਿਲ ਨੇ ਸੱਪ ਦੇ ਸਿਰ ਵਿੱਚੋਂ ਇੱਕ ਲਾਲ ਫੁੱਲ ਚੱਕ ਲਿਆ, ਪਰ ਜਦੋਂ ਉਸਨੇ ਇਸ ਨੂੰ ਛੋਹਿਆ ਤਾਂ ਲਾਲ ਫੁੱਲ ਕਿਣਕਾ-ਕਿਣਕਾ ਹੋ ਗਿਆ ਤੇ ਧਰਤੀ ਉੱਪਰ ਡਿੱਗ ਪਿਆ। ਪਿੱਛੇ ਕੇਵਲ ਲਾਲ ਭਾਰਤੀਆਂ ਦੇ ਮੂੰਹ ਰੰਗਣ ਵਾਲੀ ਲਾਲ ਧੂੜ ਜਿਹੀ ਦਾ ਇੱਕ ਢੇਰ ਰਹਿ ਗਿਆ। ਪੱਥਰ ਦਿਲ ਡਰਿਆ ਕਿ ਉਸਨੇ ਸਭ ਤੋਂ ਬਹਾਦਰ ਸ਼ਿਕਾਰੀ ਬਣਨ ਵਾਲੇ ਅਜੂਬੇ ਨੂੰ ਗਵਾ ਲਿਆ ਹੈ। ਉਸਨੇ ਇੱਕ ਬ੍ਰਿਛ ਦੀ ਛਿੱਲ ਦਾ ਪਰਦਾ ਲਿਆ ਅਤੇ ਉਸ ਵਿੱਚ ਉਹ ਧੂੜ ਪਾ ਲਈ। ਫਿਰ ਉਸਨੇ ਜਲਰਾਜ ਤੋਂ ਪੁੱਛਿਆ, "ਮੈਂ ਇਸ ਨੂੰ ਕਿਵੇਂ ਕਰਾਂ?" ਜਲਰਾਜ ਬੋਲਿਆ, "ਜੇ ਤੈਨੂੰ ਬਿਮਾਰੀ ਆਵੇ ਤਾਂ ਧਰਤੀ ਉੱਪਰ ਇੱਕ ਗੋਲ ਚੱਕਰ ਵਿੱਚ ਧੂੜ ਨੂੰ ਰੱਖ, ਆਪ ਵੀ ਚੱਕਰ ਵਿੱਚ ਖੜ੍ਹ ਜਾ, ਤੂੰ ਠੀਕ ਹੋ ਜਾਵੇਂਗਾ। ਜੇ ਤੂੰ ਸ਼ਿਕਾਰ ਨੂੰ ਜਾਵੇਂ, ਕੁਝ ਧੂੜ ਨੂੰ ਜਾਂਦਾ ਹੋਇਆ ਖਲੇਰ, ਤੇਰਾ ਸ਼ਿਕਾਰ ਦਾ ਪਿੱਛਾ ਬਹੁਤ ਲਾਹੇਵੰਦ ਹੋਵੇਗਾ। ਜਦੋਂ ਤੇਰੀ ਇਹ ਸਭ ਧੂੜ ਪਾਊਡਰ ਮੁੱਕ ਜਾਵੇ, ਮੇਰੇ ਕੋਲ ਫੇਰ ਆ ਜਾਵੀਂ, ਮੈਂ ਤੈਨੂੰ ਦੇ ਦੇਵਾਂਗਾ। ਪਰ ਹਰ ਵਾਰੀ ਜਦ ਤੂੰ ਆਵੇਂਗਾ, ਮੈਂ ਜਲਰਾਜ ਤੈਥੋਂ ਇਸ ਦੇ ਵੱਟੇ ਵਿੱਚ ਕੁਝ ਨਾ ਕੁਝ ਲਵਾਂਗਾ।" ਪੱਥਰ ਦਿਲ ਨੇ ਆਪਣੇ ਮਨ ਵਿੱਚ ਸੋਚਿਆ, "ਮੇਰੇ ਕੋਲ ਧੂੜ ਹੈ, ਜਲਰਾਜ ਪਾਣੀ ਨਹੀਂ ਛੱਡ ਸਕਦਾ, ਸੋ ਉਹ ਮੇਰੇ ਬੱਚੇ ਨੂੰ ਲੈਣ ਵਿੱਚ ਸਫਲ ਨਹੀਂ ਹੋਵੇਗਾ। ਮੈਂ ਉਸ ਨੂੰ ਆਪਣਾ ਬੱਚਾ ਨਹੀਂ ਦੇਵਾਂਗਾ ਤੇ ਬਿਨਾਂ ਕੋਈ ਮੁੱਲ ਤਾਰਿਆਂ ਧਰਤੀ ਉੱਤੇ ਸਭ ਤੋਂ ਵੱਡਾ ਸ਼ਿਕਾਰੀ ਬਣ ਜਾਵਾਂਗਾ।" ਪਰ ਉਸ ਨੂੰ ਜਲਰਾਜ ਦੇ ਬਲ ਬਾਰੇ ਕੁਝ ਨਹੀਂ ਪਤਾ ਸੀ। ਜਦੋਂ ਉਹ ਪਰਤ ਕੇ ਕੁਲੀ ਵਿੱਚ ਪੁੱਜਾ ਤਾਂ ਉਸਨੇ ਆਪਣੀ ਪਤਨੀ ਨੂੰ ਰੋਂਦਿਆਂ ਤੇ ਹੱਥ ਮਲਦਿਆਂ ਦੇਖਿਆ, ਬੱਚਿਆਂ ਵਿੱਚੋਂ ਇੱਕ ਗੁੰਮ ਸੀ ਤੇ ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਕਿੱਥੇ ਗਿਆ ਹੈ। ਪੱਥਰ ਦਿਲ ਨੂੰ ਰੰਜ ਹੋਇਆ, ਪਰ ਉਸ ਦੇ ਵਿਚਾਰ ਨਵੀਂ ਧੂੜ ਨੇ ਇੰਨੇ ਮੱਲੇ ਹੋਏ ਸਨ, ਜਿਸ ਨੇ ਉਸ ਨੂੰ ਮਹਾਨ ਸ਼ਿਕਾਰੀ ਬਣਾਉਣਾ ਸੀ, ਕਿ ਉਸਨੇ ਬੱਚੇ ਦੇ ਗੁੰਮ ਹੋ ਜਾਣ ਬਾਰੇ ਬਹੁਤਾ ਨਾ ਸੋਚਿਆ। ਜਾਦੂ ਧੂੜ ਦੀ ਸਹਾਇਤਾ ਨਾਲ ਉਹ ਛੇਤੀ ਹੀ ਇੰਨਾ ਅਮੀਰ ਹੋ ਗਿਆ ਕਿ ਉਸ ਦਾ ਨਾਂ ਧਰਤੀ ਦੇ ਸਭ ਤੋਂ ਵੱਡੇ ਸ਼ਿਕਾਰੀ ਵਜੋਂ ਹਰ ਇੱਕ ਦੇ ਮੂੰਹ ਤੇ ਸੀ। ਆਖਰ ਇੱਕ ਦਿਨ ਆਇਆ ਜਦੋਂ ਸਾਰੀ ਧੂੜ ਵਰਤੀ ਗਈ, ਪਰ ਹੁਣ ਇਸ ਸਮੇਂ ਇਉਂ ਜਾਪ ਰਿਹਾ ਸੀ ਜਿਵੇਂ ਸ਼ਿਕਾਰੀ ਦਾ ਦਿਲ ਠੀਕ ਪੱਥਰ ਵਾਂਗ ਬਣ ਗਿਆ ਹੋਵੇ। ਦੇਣ ਵਾਲੀ ਕੀਮਤ ਦੇ ਬਾਰੇ ਸੋਚਣ ਤੋਂ ਬਿਨਾਂ ਹੀ ਉਹ ਜਲਰਾਜ ਕੋਲ ਹੋਰ ਧੂੜ ਲੈਣ ਲਈ ਚੱਲ ਪਿਆ। ਜਦੋਂ ਉਹ ਘਰ ਪਰਤਿਆ, ਇੱਕ ਬੱਚਾ ਗੁੰਮ ਸੀ, ਪਰ ਪੱਥਰ ਦਿਲ ਆਪਣੀ ਪਤਨੀ ਦੇ ਹੰਝੂਆਂ ਤੇ ਕੇਵਲ ਹੱਸਿਆ ਤੇ ਰੁੱਖੀ ਜਿਹੀ ਆਵਾਜ਼ ਵਿੱਚ ਉਸ ਨੂੰ ਜਾ ਕੇ ਆਪਣੀ ਰੋਟੀ ਬਣਾਉਣ ਲਈ ਕਿਹਾ। ਸੋ ਮੰਦਿਓਂ ਮੰਦੇ ਤਰ ਐਵੇਂ ਦਿਨ ਲੰਘਦੇ ਗਏ, ਇੱਥੋਂ ਤੱਕ ਕਿ ਪੱਥਰ ਦਿਲ ਨੇ ਆਪਣੇ ਸਾਰੇ ਬੱਚੇ ਹੀ ਨਹੀਂ, ਸਗੋਂ ਪਤਨੀ ਵੀ ਜਲਰਾਜ ਨੂੰ ਪ੍ਰਸਿੱਧਤਾ ਅਤੇ ਧਨ ਲਈ ਦੇ ਦਿੱਤੀ। ਪਰ ਇੱਕ ਦਿਨ ਆਇਆ ਜਦੋਂ ਸਾਰੀ ਧੂੜ ਖਤਮ ਸੀ ਤੇ ਉਸ ਕੋਲ ਆਪਣੇ ਬੱਚੇ ਜਾਂ ਪਤਨੀ ਵੀ ਹੋਰ ਧੂੜ ਲੈਣ ਲਈ ਨਹੀਂ ਸਨ। ਉਸਨੇ ਜਲਰਾਜ ਤੋਂ ਕੁਝ ਹੋਰ ਦੇਣ ਲਈ ਮੰਗਿਆ। ਬੇਸ਼ੱਕ ਉਸ ਕੋਲ ਇਸ ਦੇ ਵੱਟੇ ਦੇਣ ਲਈ ਕੁਝ ਹੋਰ ਨਹੀਂ ਸੀ, ਪਰ ਸੱਪ ਕੇਵਲ ਹੱਸਿਆ, ਜਿਵੇਂ ਕਿ ਪੱਥਰ ਦਿਲ ਨੇ ਆਪਣੀ ਪਤਨੀ ਤੇ ਹੱਸਿਆ ਸੀ, ਜਦੋਂ ਉਸਨੇ ਆਪਣੇ ਬੱਚਿਆਂ ਨੂੰ ਗੁੰਮ ਹੋਏ ਦੇਖ ਕੇ ਰੋਇਆ ਸੀ। ਜਦੋਂ ਉਸਨੇ ਇਹ ਤੱਕਿਆ ਕਿ ਜਲਰਾਜ ਉਸ ਦੀ ਸਹਾਇਤਾ ਨਹੀਂ ਕਰਦਾ, ਤਾਂ ਉਹ ਜਲਰਾਜ ਸ਼ਿਕਾਰ ਲਈ ਇਹ ਆਸ਼ਾ ਲੈ ਕੇ ਗਿਆ ਕਿ ਉਸ ਦੀ ਕਿਸਮਤ ਪਹਿਲਾਂ ਵਾਂਗ ਚੰਗੀ ਹੋਵੇਗੀ। ਪਰ ਉਸ ਨੂੰ ਛੇਤੀ ਹੀ ਪਤਾ ਲੱਗ ਗਿਆ ਕਿ ਉਸ ਦੇ ਭਾਗ ਖੁੱਸ ਚੁੱਕੇ ਹਨ। ਉਹ ਸ਼ਿਕਾਰ ਨਹੀਂ ਖੇਡ ਸਕਦਾ, ਨਾ ਹੀ ਕੋਈ ਮੱਛੀ ਫੜ ਸਕਦਾ ਹੈ। ਉਹ ਬਿਮਾਰ ਤੇ ਹਫਿਆ-ਹਫਿਆ ਅਨੁਭਵ ਕਰਨ ਲੱਗਾ ਤੇ ਉਸ ਦੇ ਕਬੀਲੇ ਦੇ ਲੋਕ ਉਸ ਦਾ ਮਖੌਲ ਉਡਾਉਂਦੇ ਸਨ, ਕਿਉਂਕਿ ਹੁਣ ਉਹਨਾਂ ਵਿੱਚੋਂ ਇੱਕ ਵੀ ਨਹੀਂ ਸੀ ਜੋ ਉਸ ਨਾਲੋਂ ਚੰਗਾ ਸ਼ਿਕਾਰ ਨਾ ਖੇਡ ਸਕੇ ਜਾਂ ਮੱਛੀਆਂ ਨਾ ਫੜ ਸਕੇ। ਇੱਕ ਦਿਨ ਉਹ ਬਹੁਤ ਭੁੱਖ, ਅਫਸੋਸ ਤੇ ਰੰਜ ਵਿੱਚ ਸੀ ਕਿ ਉਹ ਇੱਕ ਚੂਹੇ ਛੱਪੜ ਕੋਲ ਆਇਆ, ਜਿੱਥੇ ਕੁਝ ਬਾਲ ਚੂਹੇ ਆਪਣੀ ਮਾਂ ਨਾਲ ਖੇਡ ਰਹੇ ਸਨ।
"ਆਹ, ਇੱਥੇ ਕੁਝ ਕਿਸਮਤ ਦਿਸਦੀ ਹੈ। ਮੈਂ ਇਹਨਾਂ ਸਭ ਨੂੰ ਮਾਰਾਂਗਾ।" ਉਸਨੇ ਸਭ ਤੋਂ ਪਹਿਲਾਂ ਇਹਨਾਂ ਵਿੱਚੋਂ ਸਭ ਤੋਂ ਛੋਟੇ ਨੂੰ ਫੜਿਆ, ਕਿਉਂਕਿ ਇਹ ਦੂਜਿਆਂ ਵਾਂਗ ਛੇਤੀ ਹੀ ਆਪਣਾ ਬਚਾਅ ਨਾ ਕਰ ਸਕਿਆ। ਉਹ ਇਸ ਨੂੰ ਮਾਰਨ ਹੀ ਵਾਲਾ ਸੀ ਕਿ ਉਸ ਨੂੰ ਹੈਰਾਨੀ ਹੋਈ ਜਦੋਂ ਚੀਕਿਆ, "ਮੇਰੇ ਪਿਤਾ, ਮੈਨੂੰ ਨਾ ਮਾਰੋ।" "ਕੀ?" ਉਹ ਕੂਕਿਆ, "ਕੀ ਤੂੰ ਮੇਰੇ ਬੱਚਿਆਂ ਵਿੱਚੋਂ ਇੱਕ ਹੈ?" "ਹਾਂ, ਮੈਂ ਹਾਂ," ਉਸਨੇ ਉੱਤਰ ਦਿੱਤਾ। "ਜਲਰਾਜ ਨੇ ਸਾਨੂੰ ਚੂਹਿਆਂ ਵਿੱਚ ਬਦਲ ਦਿੱਤਾ ਹੈ ਤੇ ਅਸੀਂ ਆਪਣੀ ਮਾਂ ਨਾਲ ਇਸ ਛੱਪੜ ਵਿੱਚ ਰਹਿੰਦੇ ਹਾਂ।" ਜਦੋਂ ਉਸਨੇ ਇਹ ਸੁਣਿਆ ਤਾਂ ਪੱਥਰ ਦਿਲ ਨੂੰ ਅਨੁਭਵ ਹੋਇਆ ਕਿ ਉਹ ਕਿੰਨਾ ਮਾੜਾ ਹੈ। "ਇਹ ਮੈਂ ਹੀ ਹਾਂ ਜਿਸ ਨੇ ਇਹ ਸਭ ਕੁਝ ਕੀਤਾ ਹੈ," ਉਸਨੇ ਰੰਜ ਵਿੱਚ ਕਿਹਾ। "ਆਹ, ਮੈਂ ਕਿਵੇਂ ਚਾਹੁੰਦਾ ਹਾਂ ਕਿ ਮੈਂ ਉਸ ਜਲਰਾਜ ਕੋਲ ਨਾ ਗਿਆ ਹੁੰਦਾ। ਬੀਵੀ ਬੱਚਿਆਂ ਦੇ ਪਿਆਰ ਅੱਗੇ ਧਨ ਕੁਝ ਵੀ ਨਹੀਂ। ਮੈਂ ਜਲਰਾਜ ਕੋਲ ਜਾਵਾਂਗਾ ਤੇ ਮੈਂ ਉਸ ਨੂੰ ਤੁਹਾਨੂੰ ਪਹਿਲੀ ਸ਼ਕਲ ਵਿੱਚ ਬਦਲਣ ਲਈ ਕਹਾਂਗਾ ਤੇ ਮੇਰੇ ਨਾਲ ਰਹਿਣ ਦੇਣ ਲਈ ਕਹਾਂਗਾ।" ਸਮਾਂ ਗਵਾਏ ਬਿਨਾਂ ਪੱਥਰ ਦਿਲ ਝੀਲ ਨੂੰ ਗਿਆ। ਉਸਨੇ ਡੰਡਾ ਲਿਆ ਤੇ ਪਾਣੀ ਨੂੰ ਇੰਨਾ ਕੁੱਟਿਆ ਕਿ ਜਲਰਾਜ ਬੜਾ ਕਾਹਲੀ ਵਿੱਚ ਬਾਹਰ ਆਇਆ। "ਸ਼ਿਕਾਰੀ, ਤੂੰ ਮੈਥੋਂ ਕੀ ਚਾਹੁੰਦਾ ਹੈ?" ਉਸਨੇ ਬੜੀ ਸਖਤੀ ਨਾਲ ਕਿਹਾ। "ਮੈਂ ਤੁਹਾਥੋਂ ਆਪਣੇ ਬੱਚਿਆਂ ਤੇ ਪਤਨੀ ਦੀ ਭੀਖ ਮੰਗਦਾ ਹਾਂ," ਪੱਥਰ ਦਿਲ ਨੇ ਕਿਹਾ। "ਹੁਣ ਮੈਨੂੰ ਪਤਾ ਹੈ ਕਿ ਬੀਵੀ ਬੱਚਿਆਂ ਦੇ ਪਿਆਰ ਅੱਗੇ ਧਨ ਅਤੇ ਪ੍ਰਸਿੱਧੀ ਕੁਝ ਵੀ ਨਹੀਂ ਹੈ।" ਜਲਰਾਜ ਨੇ ਉੱਤਰ ਦਿੱਤਾ। "ਤੈਨੂੰ ਇਸ ਦਾ ਪਹਿਲਾਂ ਖਿਆਲ ਕਿਉਂ ਨਹੀਂ ਆਇਆ? ਜੇ ਤੂੰ ਉਦੋਂ ਮੇਰੇ ਕੋਲ ਆਉਂਦਾ ਜਦੋਂ ਤੂੰ ਅਜੇ ਧਨੀ ਸੀ, ਮੈਂ ਸ਼ਾਇਦ ਤੇਰੇ ਲਈ ਇਹ ਕੁਝ ਕਰ ਸਕਦਾ ਸੀ। ਪਰ ਹੁਣ ਹੀ ਬੀਵੀ ਬੱਚਿਆਂ ਬਾਰੇ ਸੋਚਣ ਲੱਗਾ ਹੈ ਜਦੋਂ ਗਰੀਬ, ਦੁਖੀ ਤੇ ਰੰਜ ਵਿੱਚ ਹੈ। ਮੈਂ ਜਾਣਦਾ ਹਾਂ ਤੇ ਮੈਨੂੰ ਸ਼ਰਮ ਆਉਂਦੀ ਹੈ," ਸ਼ਿਕਾਰੀ ਨੇ ਕਿਹਾ। "ਪਰ ਮੈਨੂੰ ਇੱਕ ਆਖਰੀ ਮੌਕਾ ਦਿਓ ਕਿ ਮੈਂ ਤੁਹਾਨੂੰ ਆਪਣਾ ਕਹਿਣ ਦਾ ਮਤਲਬ ਸਾਬਤ ਕਰ ਸਕਾਂ। ਮੈਂ ਤੁਹਾਨੂੰ ਦੱਸਦਾ ਹਾਂ ਕਿ ਜੇ ਸਾਰੇ ਸੰਸਾਰ ਦਾ ਧਨ ਵੀ ਮੈਨੂੰ ਮਿਲ ਜਾਵੇ, ਮੈਂ ਇਸ ਨਾਲੋਂ ਚੰਗਾ ਆਪਣੇ ਬੀਵੀ ਬੱਚਿਆਂ ਨੂੰ ਲੈ ਕੇ ਸਮਝਾਂਗਾ।" ਜਲਰਾਜ ਇੱਕ ਪਲ ਲਈ ਚੁੱਪ ਰਿਹਾ। ਫਿਰ ਉਸਨੇ ਕਿਹਾ, "ਕੇਵਲ ਇੱਕੋ ਰਾਹ ਹੈ ਜਿਸ ਨਾਲ ਮੈਂ ਤੇਰੀ ਇੱਛਾ ਪੂਰੀ ਕਰ ਸਕਦਾ ਹਾਂ ਅਤੇ ਉਹ ਬਹੁਤ ਕਠਿਨ ਹੈ। 7 ਸਾਲ ਤੱਕ ਤੈਨੂੰ ਇੱਕ ਸੱਪ ਦੇ ਰੂਪ ਵਿੱਚ ਮੇਰੀ ਸੇਵਾ ਕਰਨੀ ਪਵੇਗੀ। ਜੇ ਤੂੰ ਮੇਰੀ ਭਲੀ ਭਾਂਤ ਸੇਵਾ ਕੀਤੀ, ਤਾਂ ਮੈਂ ਤੈਨੂੰ ਤੇਰੀ ਪਤਨੀ ਅਤੇ ਬੱਚੇ ਪਰਤਾ ਦੇਵਾਂਗਾ।" "ਮੈਂ ਸਭ ਕੁਝ ਕਰਾਂਗਾ, ਜੋ ਕੁਝ ਵੀ ਤੁਸੀਂ ਕਹੋਗੇ," ਪੱਥਰ ਦਿਲ ਨੇ ਕਿਹਾ। ਹੁਣ ਉਸ ਨੂੰ ਜਾਪਦਾ ਸੀ ਕਿ ਕੁਝ ਵੀ ਇੰਨਾ ਔਖਾ ਨਹੀਂ ਜੇ ਉਸ ਨੂੰ ਉਹ ਮਿਲ ਜਾਣ ਜਿਨ੍ਹਾਂ ਨੂੰ ਉਹ ਇੰਨਾ ਪਿਆਰ ਕਰਦਾ ਹੈ। ਸੋ ਉਹ 7 ਲੰਬੇ ਸਾਲ ਸੱਪ ਦੇ ਰੂਪ ਵਿੱਚ ਧਰਤੀ ਉੱਪਰ ਰੀਂਗਦਾ ਰਿਹਾ। ਉਹ ਧਰਤੀ ਦੀ ਡੂੰਘਾਈਆਂ ਵਿੱਚ ਕੀਮਤੀ ਪੱਥਰਾਂ ਲਈ ਖੋਜਦਾ ਰਿਹਾ ਅਤੇ ਪਾਣੀ ਦੀ ਡੂੰਘਾਈਆਂ ਵਿੱਚ ਆਪਣੇ ਮਾਲਕ ਜਲਰਾਜ ਲਈ ਮੋਤੀ ਲੱਭਦਾ ਰਿਹਾ। ਉਸ ਲਈ ਸੁੱਖ ਦਾ ਸਾਹ ਉਦੋਂ ਹੁੰਦਾ ਸੀ ਜਦੋਂ ਉਹ ਥੋੜ੍ਹਾ ਜਿਹਾ ਸਮਾਂ ਚੁਰਾ ਕੇ ਤੇ ਨਿਗਾਹ ਬਚਾ ਕੇ ਛੱਪੜ ਕਿਨਾਰੇ ਜਾਂਦਾ, ਜਿੱਥੇ ਚੂਹੇ ਰਹਿੰਦੇ ਸਨ। ਉਹ ਆਪਣੀ ਪਤਨੀ ਨੂੰ ਕਹਿੰਦਾ, "ਇੱਕ ਦਿਨ ਹੋਰ ਲੰਘ ਗਿਆ ਹੈ। 7 ਸਾਲਾਂ ਦਾ ਅਖੀਰ ਵੀ ਕਦੇ ਆ ਹੀ ਜਾਵੇਗਾ।" ਐਵੇਂ ਹੀ ਹੋਇਆ। ਬੇਸ਼ੱਕ ਇਹ ਦਿਸਦਾ ਸੀ ਕਿ ਉਡੀਕਣ ਵਾਲਿਆਂ ਲਈ ਸਮਾਂ ਬੜਾ ਲੰਬਾ ਹੋ ਗਿਆ ਹੈ, ਪਰ ਫਿਰ ਵੀ ਆਖਰ ਵੇਲਾ ਆ ਗਿਆ ਜਦੋਂ ਜਲਰਾਜ ਨੇ ਕਿਹਾ, "ਤੇਰੀ ਸੇਵਾ ਦੇ 7 ਸਾਲ ਹੁਣ ਖਤਮ ਹਨ। ਇੱਕ ਵਾਰ ਫੇਰ ਤੂੰ ਸ਼ਿਕਾਰੀ ਹੋਵੇਂਗਾ। ਪਰ ਹੁਣ ਤੈਨੂੰ ਪੱਥਰ ਦਿਲ ਨਹੀਂ ਕਿਹਾ ਜਾਵੇਗਾ। ਹੁਣ ਤੈਨੂੰ ਵੀਰ ਦਿਲ ਕਿਹਾ ਜਾਵੇਗਾ, ਕਿਉਂਕਿ ਤੂੰ ਆਪਣੇ ਆਪ ਤੇ ਆਪਣੀ ਪ੍ਰਸਿੱਧੀ ਨਾਲੋਂ ਹੁਣ ਹੋਰਾਂ ਬਾਰੇ ਵੱਧ ਸੋਚਿਆ ਹੈ। ਹੁਣ ਤੂੰ ਅਮਨ ਨਾਲ ਆਪਣੇ ਘਰ ਜਾ। ਉੱਥੇ ਤੈਨੂੰ ਤੇਰੀ ਪਤਨੀ ਤੇ ਬੱਚੇ ਮਿਲਣਗੇ।" ਵੀਰ ਦਿਲ ਆਪਣੀ ਕੁਲੀ ਨੂੰ ਆਇਆ। ਉੱਥੇ ਉਸ ਨੂੰ ਰੋਟੀ ਪੱਕੀ ਹੋਈ ਲੱਗੀ ਤੇ ਉਸ ਦੀ ਪਤਨੀ ਅੱਗ ਕੋਲ ਪੁਰਾਣੇ ਦਿਨਾਂ ਵਾਂਗ ਬੈਠੀ ਸੀ। ਉਸ ਦੇ ਪੰਜ ਬੱਚੇ ਕੁਲੀ ਕੋਲ ਖੇਡ ਰਹੇ ਸਨ।
ਹੁਣ ਉਹਨਾਂ ਨੇ ਆਪਣੇ ਪਿਤਾ ਨੂੰ ਖੁਸ਼ੀ ਦੀਆਂ ਆਵਾਜ਼ਾਂ ਨਾਲ ਜੀ ਆਇਆਂ ਕਿਹਾ। ਉਸਨੇ ਪਵਿੱਤਰ ਪਾਣੀ ਪੀਤਾ ਤੇ ਕੁਲੀ ਅੰਦਰ ਚਲਾ ਗਿਆ। ਹੁਣ ਇਉਂ ਜਾਪਦਾ ਸੀ ਕਿ ਖੁਸ਼ੀਆਂ ਤੇ ਸਫਲਤਾ ਉਸਦੇ ਹਰ ਪਾਸੇ ਸਨ। ਉਹ ਇੱਕ ਵਾਰ ਫੇਰ ਪ੍ਰਸਿੱਧ ਸ਼ਿਕਾਰੀ ਬਣ ਗਿਆ। ਉਸਦੇ ਬੱਚੇ ਆਪਣੇ ਪਿਤਾ ਜਿਹੇ ਵੱਡੇ ਹੋਏ। ਉਸ ਦੀਆਂ ਲੜਕੀਆਂ ਮ੍ਰਿਗ ਨੈਣੀਆਂ ਤੇ ਚੰਨ ਜਿਹੀਆਂ ਸੋਹਣੀਆਂ ਉਸ ਧਰਤੀ ਦੇ ਸਭ ਤੋਂ ਬਲੀਆਂ ਨਾਲ ਵਿਆਹੀਆਂ ਗਈਆਂ। ਸੋ ਵੀਰ ਦਿਲ ਦੇ ਦਿਨ ਬੜੇ ਚੈਨ ਅਤੇ ਬਹੁਤਾਤ ਵਿੱਚ ਨਿਕਲੇ।